ਹੋ ਕੇ, ਕਿਉਂਕਿ ਕਈ ਉਹ ਵੀ ਨੇ ਅਖੌਤੀ ਪੰਥਕ ਵੀ, ਪਰ ਜੋ ਨਰੋਲ ਪੰਥਕ ਜਥੇਬੰਦੀਆਂ ਆ, ਇੰਟਰਨੈਸ਼ਨਲ ਪੰਥਕ ਦਲ ਦੇ ਬਾਨੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਥੇਬੰਦੀ ਦਿਨ ਰਾਤ ਕਰਕੇ ਭਾਈ ਸਾਹਿਬ ਦੇ ਨਾਲ ਅਸੀਂ ਚੋਣ ਪ੍ਰਚਾਰ ਦੇ ਵਿੱਚ ਜੁਟੇ ਆ। ਇਸੇ ਤਰ੍ਹਾਂ ਹੀ ਸਰਦਾਰ ਬੂਟਾ ਸਿੰਘ ਰਣਸੀਂਹ ਵਾਲਾ, ਸਾਰੇ ਹੀ ਗੁਰਸੇਵਕ ਸਿੰਘ ਜੀ ਜਵਾਹਰਕੇ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕਜੁੱਟ ਹੋ ਕੇ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਹਾਂ ਔਰ ਅਸੀਂ ਆਪ ਜੀ ਦਾ ਸਾਥ ਲੈਣ ਵਾਸਤੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੀ ਜੋ ਕੁਰਬਾਨੀ ਹੈ ਉਹਦੇ ਵਾਸਤੇ ਸਾਡਾ ਵੋਟ ਜਿਹੜਾ ਕੋਈ ਕੀਮਤ ਨਹੀਂ ਗੀ, ਸਾਡੀ ਵੋਟ ਜਿਹੜੀ ਆ ਕੋਈ ਕੀਮਤ ਨਹੀਂ ਉਹਦੀ ਸ਼ਹੀਦੀ ਦੇ ਬਦਲੇ। ਇਹੀ ਵਿਆਜ ਵੀ ਸਮਝ ਲਈਏ ਕਿ ਉਹਨਾਂ ਨੇ ਜੋ ਸਾਡੇ ਵਾਸਤੇ ਕੁਰਬਾਨੀ ਕੀਤੀ ਹੈ, ਡਿੱਗੀ ਹੋਈ ਕੌਮ ਦੀ ਪੱਗ ਜਿਹੜੀ ਸਿਰ ਤੇ ਰੱਖੀ, ਅਸੀਂ ਉਹਦਾ ਅੱਜ ਮੁੱਲ, ਉਹਦਾ ਅਹਿਸਾਨ ਕਿਸ ਤਰ੍ਹਾਂ ਉਤਾਰ ਸਕਦੇ ਆ। ਉਹਨਾਂ ਦੇ ਜੋ ਸੁਪੁੱਤਰ ਨੇ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਨੂੰ ਆਪਣਾ ਵੋਟ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜੋ ਕਿ ਮੈਂ ਸਮਝਦਾ ਕਿ ਸੱਤਰ ਸਾਲ ਤੋਂ ਦੂਜੀਆਂ ਪਾਰਟੀਆਂ ਡਿਵੈਲਪਮੈਂਟ ਦੇ ਨਾਂ ਤੇ ਗਲੀਆਂ ਨਾਲੀਆਂ ਦੇ ਵਿੱਚੋਂ ਅਜੇ ਤੱਕ ਅਸੀਂ ਨਿਕਲ ਨਹੀਂ ਸਕੇ। ਸੋ ਸਾਡਾ ਇਹ ਮੁੱਦਾ ਨਹੀਂ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਅਸੀਂ ਪਾਰਲੀਮੈਂਟ ਵਿੱਚ ਭੇਜ ਕੇ ਭਾਈ ਸਰਬਜੀਤ ਸਿੰਘ ਨੂੰ, ਸਰਬਜੀਤ ਸਿੰਘ ਉੱਥੇ ਸਾਡੇ ਕਿਸਾਨੀ ਦੀ ਗੱਲ ਕਰੇਗਾ, ਬੰਦੀ ਸਿੰਘਾਂ ਦੀ ਗੱਲ ਕਰੇਗਾ ਕਰੂਗਾ, ਹੋਰ ਜੋ ਸਿੱਖੀ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਗੱਲ ਕਰਨਗੇ। ਸੋ ਮੈਂ ਜ਼ਿਆਦੀਆਂ ਗੱਲਾਂ ਨਾ ਕਰਾਂ ਕਿਉਂਕਿ ਬੁਲਾਰੇ ਬਹੁਤ ਨੇ, ਟਾਈਮ ਬਹੁਤ ਹੋ ਚੁੱਕਾ, ਗਰਮੀ ਦੇ ਵਿੱਚ ਆਪ ਬੈਠੇ ਹੋ। ਤੁਹਾਡਾ ਸਭ ਦਾ ਧੰਨਵਾਦ ਆ ਔਰ ਅਸੀਂ ਆਸ ਕਰਦੇ ਆ ਕਿ ਜਿੰਨੇ ਵੀ ਸੰਗਤ ਤੁਸੀਂ ਪਹੁੰਚੇ ਹੋ ਕਿ ਵੱਡਾ ਕਾਫਲਾ ਬਣਾ ਕੇ ਭਾਈ ਸਰਬਜੀਤ ਸਿੰਘ ਦੇ ਨਾਲ ਤੁਰਨ ਦਾ ਹੁਣ ਟਾਈਮ ਆ ਗਿਆ ਹੈ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।